ਦੋਸਤੋ ਨਮਸਕਾਰ ਮੈਂ ਸੰਜੀਵ ਜਿੰਦ ਨੂੰ ਦੇਖ ਰਿਹਾ ਖਬਰ ਮੇਰੇ 라ਦੀ ਬਠਿੰਡਾ ਦੇ ਨਾਲ ਲੱਗਦੇ ਪਿੰਡ ਪੀਟਤਲਾ ਵਿਖੇ ਨਸ਼ੇ ਦੇ ਖਿਲਾਫ ਚਲਾਈ ਜਾ ਰਹੀ ਮੁਹਿੰਮ ਦੇ ਤਹਿਤ ਨਸ਼ਾ ਤਸਕਰਾਂ ਵੱਲੋਂ ਜੋ ਉਸਾਰੀ ਕੀਤੀ ਗਈ ਸੀ ਉਹ ਮਾਨਯੋਗ ਐਸਐਸਪੀ ਬਠਿੰਡਾ ਦੀ ਨਿਗਰਾਨੀ ਹੇਠ ਉਸਾਰੀ ਨੂੰ ਠਾਇਆ ਗਿਆ ਅਤੇ ਨਾਜਾਇਜ਼ ਕਬਜ਼ਾ ਜੋ ਕੀਤਾ ਗਿਆ ਸੀ ਉਹਨਾਂ ਨੂੰ ਹਟਾਏ ਗਏ ਮਾਨਯੋਗ ਐਸਐਸਪੀ ਨੇ ਕਿਹਾ ਕਿ ਨਸ਼ੇ ਦੇ ਖਿਲਾਫ ਪਹਿਲੇ ਵੀ ਕਾਰਵਾਈ ਚੱਲਦੀ ਸੀ ਤੇ ਅੱਗੇ ਵੀ ਕਾਰਵਾਈ ਚੱਲਦੀ ਰਹੂਗੀ और जानदे आप पूरा मामला इस खबर दे रही ਪੰਜਾਬ ਸਰਕਾਰ ਦੀ ਥਾਂ ਹੈਗੀ ਆ 5-600 ਗਾਇ ਲੱਗਦੀ ਆ ਦੇਖਣ ਤੇ ਇਹਦੇ ਨਿਯਾਇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ ਉਹ ਅਜੇ ਹਟਾਇਆ ਹੈਗਾ ਤੇ ਨਾਲੇ ਬੰਦਾ ਡਾਇਰੈਕਟਰ ਮਗਲ ਕੰਮ ਵੀ ਕਰਦਾ ਹੈਗਾ ਇਸ ਕਰਕੇ ਜਿਹੜਾ ਹੈਗਾ ਸਰਕਾਰ ਵੱਲੋਂ ਵੀ ਅੱਜਕੱਲ੍ਹ ਪੂਰੀ ਯੁੱਧ ਛੇੜਿਆ ਹੋਇਆ ਹੈਗਾ ਤੇ ਇਸ ਕਰਕੇ ਅੱਜ ਨਿਯਾਇ ਕਬਜ਼ਾ ਕਰਨ ਦੀ ਕੋਸ਼ਿਸ਼ ਜਿਹੜੀ ਕੀਤੀ ਉਹ ਹਟਾਇਆ ਗਿਆ ਜੀ ਕਿੰਨਾ ਤੇ ਜਿਹੜੀ ਹੈ ਬਿਲਡਿੰਗਾਂ ਨੇ ਬਣਾਈ ਸੀ ਕਿੰਨੇ ਕੁ ਲੱਖ ਦਾ ਜੇ ਆਪਾਂ ਕਹੀਏ ਤੁਹਾਨੂੰ ਦੇਖੋ ਇਹ ਤਾਂ ਮੈਂ ਦੱਸ ਨਹੀਂ ਸਕਦਾ ਆਰਕਟੈਕਟ ਦਾ ਕੰਮ ਹੈਗਾ ਜਿਹੜੇ ਹਿਸਾਬ ਨਾਲ ਇਟਾ ਉਟਾ ਮਹਿੰਗੀਆਂ ਹੈਗੀਆਂ ਜਿੰਨੇ ਕੁ ਲੱਗੀਆਂ ਲੱਗਦਾ 10-11 ਲੱਖ ਦੀ ਇਨਵੈਸਟਮੈਂਟ ਹੋ ਚੁੱਕੀ ਜਿੱਥੇ ਹੁੰਦੀ ਹੈ ਤੇ ਹੋਜੀ ਸਰ ਹੈਗੀ ਤੁਹਾਡੇ ਕੋਲੇ ਕੋਈ ਇਸ ਚੀਜ਼ ਦਾ ਬਿਸਤਰ ਲਗਾਇਆ ਬਿਲਡਿੰਗਾਂ ਦਾ ਹਾਂਜੀ ਨਏ ਬਿਲਡਿੰਗਾਂ ਦੀ ਸਾਡੇ ਕੋਲ ਹੈਗੀ ਆ ਇਹ ਤਾਂ ਕੋਸ਼ਿਸ਼ ਕਰ ਰਿਆ ਸੀ ਤਾਂ ਕਰਕੇ ਇਹਨੂੰ ਹਟਾਤਾ ਸੀ ਬਾਕੀ ਜੋ ਕਾਨੂੰਨ ਦੇ ਅਨਸਾਰ ਕਾਰਵਾਈ ਕਰਦੇ ਹੋਏ ਅਸੀਂ ਕਬਜ਼ੇ ਵਾਪਸ ਲਵਾਂਗੇ ਜੀ ਪੁਲਿਸ ਪ੍ਰਸ਼ਾਸਨ ਕੋਲ ਨਾਲ ਸੀ ਅੱਜ ਸਰ ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ ਅੱਜ ਅਸੀਂ ਜਿਹੜੀ ਕਾਰਵਾਈ ਕਰ ਰਹੇ ਆ ਉਹ ਨਸ਼ਾ ਤਸਕਰ ਦਾ ਨਾਮ ਸੂਰਜ ਸਿੰਘ ਹੈ ਇਹ ਬੀੜ ਤਲਾਬ ਦਾ ਹੀ ਰਹਿਣ ਵਾਲਾ ਹੈ ਇਹਦੇ ਤੇ ਨੌ ਪਰਚੇ ਪੁਰਾਣੇ ਦਰਜ ਹੈ ਜਿਨ੍ਹਾਂ ਚ ਮੇਜਰ ਪਰਚੇ ਤੇ ਤੇ ਐਨਡੀਪੀਐਸ ਦੇ ਹੈ ਕਰੀਬ 5 ਔਰ ਇਹਦੇ ਤੇ ਐਕਸਾਈਜ਼ ਦਾ ਵੀ ਪਰਚੇ ਦਰਜ ਹੈ ਰੀਸੈਂਟਲੀ 307 ਦਾ ਵੀ ਦਰਜ ਹੈ ਜਿਹਦੇ ਤਹਿਤ ਇਸ ਟਾਈਮ ਬਠਿੰਡਾ ਜੇਲ੍ਹ 'ਚ ਹੈਗਾ ਇਹਦੇ ਬ੍ਰਦਰ ਤੇ ਵੀ ਪਤਾ ਲੱਗਿਆ ਕਿ ਕਈ ਸਰ ਐਨਡੀਪੀਐਸ ਦੇ ਪਰਚੇ ਦਰਜ ਹੈ ਔਰ ਇੱਥੇ ਦੀ ਵਾਈਫ ਜਿਹੜੀ ਹੈ ਕੁਲਵਿੰਦਰ ਕੌਰ ਉਹ ਸਰਕਾਰੀ ਜ਼ਮੀਨ ਤੇ ਵਿਦਆਊਟ ਐਨੀ ਅਥਾਰਾਈਜੇਸ਼ਨ ਵਿਦਆਊਟ ਐਨੀ ਮਲਕੀਅਤ ਇਹ ਪੂਰਾ ਕੋਠੀ ਬਣਵਾ ਰਹੀ ਸੀਗੀ ਜਿਹਨੂੰ ਸਿਵਲ ਪ੍ਰਸ਼ਾਸਨ ਨੇ ਇੱਥੇ ਟਾਇਆ ਤੇ ਅਸੀਂ ਉਹਨਾਂ ਦੀ ਸਪੋਰਟ ਦਿੱਥੇ ਆਏ ਇਸ ਤੋਂ ਇਲਾਵਾ ਉਹਦੇ ਬੋਦੀ ਕੇਂਦਰ ਵਾਰਤੇ ਜੀ ਐਫ ਆਈ ਆਰ ਦਰਜ ਜੀ ਉਹਦੇ ਬ੍ਰਦਰ ਤੇ ਹੈਗੀ ਐ ਐਫ ਆਈ ਆਰ ਦਰਜ ਪਰ ਇੱਥੇ ਪ੍ਰਾਪਰਟੀ ਜੋ ਕਰਾਰਿਆ ਸੀ ਉਹ ਪਤਾ ਲੱਗਿਆ ਕਿ ਸੂਰਜ ਔਰ ਉਹਦੀ ਵਾਈਫ ਕੁਲਵਿੰਦਰ ਕੋਈ ਕਿਹੜੀ ਕਾਰਵਾਈ ਹੈ ਨਸ਼ਾ ਤਸਕਰ ਤੇ ਐਫ ਆਈ ਆਰ ਦਰਜ ਕਰਕੇ ਹੋਈ ਹੈ ਕਿ ਨਜਾਇਜ਼ ਉਸਾਰੀ ਕਰਤੀ ਹੋਈ ਹੈ ਕੋਜੀ ਇਹ ਨਜਾਇਜ਼ ਉਸਾਰੀ ਕਰਕੇ ਹੋਈ ਹੈ ਬਟ ਕਿਉਂਕਿ ਉਹਦਾ ਲਿੰਕ ਜੋ ਉਹਦੀ ਓਕੂਪੇਸ਼ਨ ਹੈ ਜੋ ਉਹਦੀ ਮਤਲਬ ਇਨਕਮ ਦਾ ਹੈ ਇਲੀਗਲ ਮੈਥਡ ਹੋ ਨਸ਼ੇ ਦੇ ਥਰੂ ਹੀ ਹੈ ਇਸੇ ਕਰਕੇ ਅਸੀਂ ਇਨੂੰ ਪ੍ਰਾਇੋਰਟੀਸ ਕਰਕੇ ਮੈਸੇਜ ਵੀ ਦੇ ਰਿਹਾ ਕਿ ਇਸ ਏਰੀਆ ਚ ਜੋ ਇਸ ਤਰ੍ਹਾਂ ਦੀ ਸਾਰੀ ਆਪਣੀ ਡਰਗ ਰੂਸੀਟਸ ਹੋਰੇਗਾ ਉਹਦੇ ਤੇ ਇਹੀ ਐਕਸ਼ਨ ਲਿਆ ਜਾਏਗਾ। ਤਾਂ ਇਹ ਕਾਫੀ ਏਰੀਆ ਜਿਹੜਾ ਬੀਡ ਪਲਾਦਾ ਕਾਫੀ ਨਾਮ ਏਰੀਆ ਮੰਨਿਆ ਜਾਂਦਾ। ਹੋਰ ਵੀ ਕੋਈ ਆਇਡੈਂਟੀਫਾਈ ਕੀਤੀਆਂ ਆਉਣ ਵਾਲੇ ਦਿਨਾਂ ਵਿੱਚ ਹਾਂਜੀ ਅਸੀਂ ਕਈ ਸਾਰੀ ਆਇਡੈਂਟੀਫਾਈ ਕੀਤੀਆਂ ਤੇ ਉਹ ਐਸ ਡੀ ਐਮ ਸਾਹਿਬ ਬੀ ਸੀ ਸਾਹਿਬ ਸਾਰਿਆਂ ਦੀ ਨੋਲੇਜ ਅਸੀਂ ਉਹਨੂੰ ਦੇ ਚੁੱਕੇ ਤੇ ਉਹ ਰਿਕਾਰਡ ਖੰਗਾਲ ਰਹੇ ਆਂ ਔਰ ਜੋ ਇਹਦਾ ਪ੍ਰੋਸੀਜਰ ਹੁੰਦਾ ਹੈ ਉਹ ਉਹਨੂੰ ਅਡਾਪਟ ਕਰ ਰਹੇ। ਕਿ ਕਾ ਇਹ ਇਸ ਤੋਂ ਵਿੱਚ ਆਇਆ ਜੀ ਕਿ ਕਈ ਲੋਕ ਨਸ਼ਾ ਵੇਚਦੇ ਆ ਕਾਫੀ ਸਮੇਂ ਤੋਂ ਪਰ ਉਹਨਾਂ ਦੇ ਖ ਗ੍ਰਾਮਦਗੀ ਨਹੀਂ ਹੋਊਗੀ ਮੈਂ ਨਹੀਂ ਚਾਹੁੰਦਾ ਹੈਗਾ ਇਸ ਤਰ੍ਹਾਂ ਕਾਰਵਾਈ ਕੀਤੀ ਜਾ ਸਕਦੀ ਕੋਈ ਪਾਰਟਿਕੂਲਰ ਹੈ ਤਾਂ ਤੁਸੀਂ ਦੱਸੋ ਆਦਰਵਾਇਜ਼ ਇਹ ਵੀ ਜਿੱਦਾਂ ਸਾਨੂੰ ਪਤਾ ਲੱਗਿਆ ਤੇ ਇਹਦੇ ਤੇ ਨੌ ਪਰਚੇ ਦਰਜ ਹੈ ਜਦੋਂ ਰਿਕਵਰੀ ਹੁੰਦੀ ਹੈ ਤਾਂ ਕਾਰਵਾਈ ਜੋ ਰੋਕੇਗਾ ਉਹਦੇ ਤੇ ਤਾਂ ਆਪ ਰੈਕਸ਼ਨ ਹੁੰਦਾ ਹੈ ਤੁਹਾਨੂੰ ਪਤਾ ਹੈ ਕਿ ਅੱਜਕੱਲ ਕਿੰਨਾ ਸਟ੍ਰਿਕਟ ਹੈ ਬਟ ਇਹ ਸਾਡੀ ਜਿਹੜੀ ਯੁੱਧ ਨਸ਼ੇ ਵਿਰੁੱਧ ਹੈ ਉਹਦੇ ਤਹਿਤ ਬੜਾ ਵਧੀਆ ਮੈਸੇਜ ਹੈ ਕਿਉਂਕਿ ਇਹ ਇਥੇ ਦਾ ਪੁਰਾਣਾ ਬਦਨਾਮ ਐਂਟੀਟੀ ਸੀਗਾ ਪਹਿਲਾਂ ਵੀ ਕੋਈ ਇਸ ਤਰ੍ਹਾਂ ਵੀ ਕਾਰਵਾਈ ਕੀਤੀ ਗਈ ਕਿ ਨਹੀਂ ਜਿਹੜੀ ਬਿਲਡਿੰਗ ਨੇ ਕੰਟਰੋਲ ਅਸੀਂ ਆਈ ਥਿੰਕ ਰੀਸੈਂਟਲੀ ਤਾਂ ਹੁਣੇ ਅੱਜ ਹੀ ਕੀਤੀ ਹੈ ਬਟ ਅਸੀਂ